ਦੀ ਦਿਹਾੜੀ ਕਹਿੰਦਾ ਟਿਕਾ ਕੇ ਲਾ ਦੇ।
ਲੈ ਵੀ ਬੁੱਗਰਾ, ਬੱਦਲ ਤਾਂ ਆਊਗਾ।
ਹਾਂ।
ਆਊ ਬੱਦਲ।
ਪਤਾ ਨਹੀਂ। ਹੋ ਜੇ ਮਿਹਰ ਖੁਦਾ ਦੀ ਜੇ ਜਲੋਂ ਥਲ ਕਰਦੇ।
ਹੈਂ, ਇਹ ਆ ਬੁੱਗਰ ਰਾਈਟਰ, ਇਹ ਆ ਬੁੱਗਰ ਸਾਹੋ ਵਾਲਾ।
ਤੇ ਜੇ ਤੇ ਕਨੂੰ ਉਹਦੇ ਇਰਾਦਾ ਹੋ ਗਿਆ ਤੇ ਭਲਾ ਪੱਤਾ ਨਹੀਂ ਝੂਲਣਾ।
ਹਾਂ, ਇਹ ਤਾਂ ਇਹਦਾ ਇਰਾਦਾ। ਉਹ ਮੈਨੂੰ ਲੱਗਦਾ ਯਾਰ ਆਊ ਬੱਦਲ, ਜਿਹੜੇ ਹਿਸਾਬ ਨਾਲ ਇੱਧਰ ਹੈਗਾ।
ਚਾਂਸ ਦੇ ਹਿਸਾਬ ਨਾਲ।
ਹਾਂ, ਜਿਹੜੇ ਹਿਸਾਬ ਨਾਲ ਚਾਂਸ ਹੈਗੇ ਆ।
ਚਾਂਸਾਂ ਦੇ ਹਿਸਾਬ ਨਾਲ ਤਾਂ ਮੈਂ ਵੀ ਕਹਿਣਾ ਵੀ ਆਊਗਾ ਪਰ।
ਹਨਾ? ਤੇ ਜਿਹੜੇ ਹਿਸਾਬ ਨਾਲ ਹਵਾ ਹੈਗੀ, ਮੈਨੂੰ ਲੱਗਦਾ ਨਹੀਂ ਆਉਂਦਾ।
ਮੇਰੇ ਹਿਸਾਬ ਨਾਲ ਤਾਂ ਗਾਂਹ ਵੀ ਭੱਜ ਸਕਦਾ।
ਮੇਰੇ ਹਿਸਾਬ ਨਾਲ ਇੱਧਰ ਆ।
ਮੇਰੇ ਹਿਸਾਬ ਨਾਲ ਹਵਾ ਜ਼ਿਆਦਾ ਤੇਜ਼ ਆ।
ਹਵਾ ਦੀ ਗਤੀ ਬਦਲ ਗਈ, ਹਵਾ ਇੱਧਰਲੀ ਹੋ ਗਈ ਹਵਾ। ਪਹਿਲਾਂ ਕਿੱਧਰਲੀ, ਇੱਧਰਲੀ ਸੀਗੀ ਇਹ?
ਪਹਿਲਾਂ ਸੀਗਾ, ਹੁਣ ਚੱਲ ਪਿਆ
ਪੂਰਾ ਪੂਰਾ ਚੱਲ ਪਿਆ ਹੁਣ।
ਹਾਂ। ਜੇ ਹੋ ਗਿਆ ਪਹਾੜ ਹੈ ਤੇ ਫੇਰ ਬਣਾ ਦੂ ਨੇਰੀ ਬੱਦਲ।
ਫੇਰ ਬੱਦਲ ਨਹੀਂ, ਇਹ ਬੱਦਲ ਇੱਧਰੋਂ ਆਪਣੇ ਆਉਂਦਾ ਹੁੰਦਾ, ਇੱਧਰਲੇ ਪਾਸਿਓਂ ਬੱਦਲ ਚੜ੍ਹ ਕੇ ਆਉਂਦਾ ਹੁੰਦਾ ਆਪਣੇ।
ਪੱਛੋਂ ਵਾਲੇ ਪਾਸਿਓਂ।
ਇਹ ਸਾਉਣ ਦੀ ਝੜੀ, ਬੱਬੂ ਮਾਨ ਦਾ ਕਹਿਣ ਵਾਂਗੇ ਭਾਦੋਂ ਦੀ ਝੜੀ ਹੈ ਨਾ। ਭਾਦੋਂ ਦੀ ਝੜੀ ਨਹੀਂ ਲੱਗੀ, ਭਾਦੋਂ ਦੀ ਝੜੀ। ਤੇ ਬੁੱਗਰ ਵੀ ਕਰਦਾ ਅੜੀ, ਕਹਿੰਦਾ ਮੈਂ ਵਾਹਣ ਅੱਜ ਬਣਾਉਣਾ ਤੇ ਗੋਭੀ ਲਾਉਣੀ ਆ।
ਲਾ ਦੇਣੀ ਆਪਾਂ ਯਾਰ।
ਕਹਿੰਦੇ ਸੀ ਗਰਮੀ ਆ, ਗਰਮੀ ਆ, ਗਰਮੀ ਆ, ਲੈ ਗਰਮੀ ਹੁਣ ਜਾਂਦੀ, ਹੁਣ ਸਿਆਲ ਆਊਗਾ, ਫੇਰ ਕਹਿਣਗੇ ਠੰਡ ਆ, ਠੰਡ ਆ, ਠੰਡ ਆ।
ਇਹ ਠੰਡ ਜਾਊ ਤੇ ਗਰਮੀ ਆਊ।
ਹਾਂ, ਰੱਬ ਕਹਿੰਦਾ ਕਿਵੇਂ ਵੀ ਨਹੀਂ ਛੱਡਦੇ ਲੋਕੀ।